ਮਾਰਨਿੰਗ ਸਟੂਡੈਂਟਸ। ਬੇਟੇ, ਅੱਜ ਆਪਾਂ ਨੇ ਚੈਪਟਰ ਨੰਬਰ ਨੌਂ ਸ਼ੁਰੂ ਕਰਨਾ ਹੈ, ਮੌਰੀਆ ਸਾਮਰਾਜ ਦਾ ਮੌਰੀਆ ਇੰਪਾਇਰ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ। ਸਭ ਤੋਂ ਪਹਿਲਾਂ ਹੈਗੀ ਆ ਇਸ ਲੈਸਨ ਦੀ ਇੰਟਰੋਡਕਸ਼ਨ। ਚੌਥੀ ਸਦੀ ਈਸਵੀ ਪੂਰਬ ਦੇ ਵਿੱਚ ਸੀ ਜਿਹੜਾ ਇੰਡੀਆ ਦੇ ਵਿੱਚ ਮੌਰੀਆ ਸਾਮਰਾਜ ਸੀ ਦਾ ਸੀ ਜਿਹੜਾ ਨਿਰਮਾਣ ਹੋਇਆ ਸੀਗਾ। ਭਾਵ ਕਿ ਜਿਹੜਾ ਮੌਰੀਆ ਸਾਮਰਾਜ ਸੀ, ਉਹ ਚੌਥੀ ਸਦੀ ਈਸਵੀ ਪੂਰਬ ਦੇ ਵਿੱਚ ਉਹਦਾ ਜਨਮ ਹੋਇਆ ਸੀ। ਇਹ ਜਿਹੜਾ ਹੈਗਾ ਪ੍ਰਾਚੀਨ ਭਾਰਤੀ ਇਤਿਹਾਸ ਦੀ ਇੱਕ ਬਹੁਤ ਮਹੱਤਵਪੂਰਨ ਘਟਨਾ ਮੰਨੀ ਜਾਂਦੀ ਹੈ ਇਹਦਾ ਜਨਮ। ਇਸ ਦਾ ਇਸ ਸਾਮਰਾਜ ਦਾ ਜਿਹੜਾ ਸੰਸਥਾਪਕ ਸੀ, ਜਿਹਨੇ ਇਹ ਸ਼ੁਰੂ ਕੀਤਾ ਸੀ ਸਾਮਰਾਜ, ਉਹਦਾ ਨਾਂ ਸੀਗਾ ਚੰਦਰਗੁਪਤ ਮੌਰੀਆ। ਸੋ ਅੱਗੇ ਆਪਾਂ ਗੱਲ ਕਰਾਂਗੇ ਚੰਦਰਗੁਪਤ ਮੌਰੀਆ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਚੰਦਰਗੁਪਤ ਮੌਰੀਆ ਦੀਆਂ ਜਿੱਤਾਂ ਦੀ। ਜਿਹੜਾ ਚੰਦਰਗੁਪਤ ਮੌਰੀਆ ਸੀ, ਉਹ ਇੱਕ ਉੱਚੇ ਮਨਸੂਬਿਆਂ ਵਾਲਾ ਨੌਜਵਾਨ ਸੀ। ਉਸ ਨੇ ਈਸਾ ਪੂਰਬ ਦੀ ਚੌਥੀ ਸਦੀ ਦੇ ਆਖਰੀ ਭਾਗ ਵਿੱਚ ਭਾਰਤ ਉੱਪਰ ਜਿੱਤ ਪ੍ਰਾਪਤ ਕਰਨ ਬਾਰੇ ਸੋਚਿਆ ਸੀ। ਉਸ ਸਮੇਂ ਨਾ ਤਾਂ ਉਸ ਕੋਲ ਨਾ ਹੀ ਕੋਈ ਬਹੁਤ ਜ਼ਿਆਦਾ ਸੈਨਾ ਸੀ ਅਤੇ ਨਾ ਹੀ ਕੋਈ ਉਸ ਦੇ ਕੋਲ ਵਿਸ਼ੇਸ਼ ਸਾਧਨ ਸੀ, ਬਟ ਉਸ ਸਮੇਂ ਜਿਹੜੀਆਂ ਪਰਿਸਥਿਤੀਆਂ ਸੀਗੀਆਂ, ਉਹ ਉਸ ਦੀ ਇੱਛਾ ਪੂਰਤੀ ਦੇ ਅਨੁਕੂਲ ਸੀ। ਭਾਵ ਕਿ ਉਸ ਕੋਲ ਯੁੱਧ ਕਰਨ ਦੇ ਲਈ ਸੈਨਾ ਅਤੇ ਨਾ ਹੀ ਕੋਈ ਸਾਧਨ ਤਾਂ ਹੈ ਨਹੀਂ ਸੀ, ਪਰ ਉਸ ਸਮੇਂ ਜਿਹੜੇ ਉੱਥੋਂ ਦੇ, ਜਿੱਥੇ ਉਹ ਜਿੱਤ ਪ੍ਰਾਪਤ ਕਰਨਾ ਚਾਹੁੰਦਾ ਸੀ, ਜਿਹੜੇ ਉੱਥੋਂ ਦੇ ਹਾਲਾਤ ਸੀ, ਉਹ ਬਹੁਤ ਸਹੀ ਸੀ। ਉਹ ਇੱਕ ਸਹੀ ਸਮਾਂ ਸੀ ਉਸ ਦਾ ਜਿੱਤ ਪ੍ਰਾਪਤ ਕਰਨ ਦਾ। ਸੋ ਜਿਸ ਦਾ ਇਸ ਨੇ ਬਹੁਤ ਜ਼ਿਆਦਾ ਲਾਭ ਉਠਾਇਆ। ਸਭ ਤੋਂ ਪਹਿਲਾਂ ਉਸਨੇ ਪੰਜਾਬ ਉੱਤੇ ਜਿੱਤ ਪ੍ਰਾਪਤ ਕੀਤੀ। ਉਸ ਤੋਂ ਬਾਅਦ ਉਸਨੇ ਮਗਧ ਦੀ ਜਿੱਤ ਸੀ ਜਿਹੜੀ ਪ੍ਰਾਪਤ ਕੀਤੀ। ਪੰਜਾਬ ਨੂੰ ਆਪਣੇ ਅੰਡਰ ਕਰਨ ਤੋਂ ਬਾਅਦ ਜਿਹੜਾ ਸੀ ਚੰਦਰਗੁਪਤ ਸੀ ਜਿਹੜਾ, ਉਹ ਨੰਦ ਵੰਸ਼ ਦੇ ਮਗਧ ਰਾਜ ਉੱਤੇ ਜਿੱਤ ਪ੍ਰਾਪਤ ਕਰਨਾ ਚਾਹੁੰਦਾ ਸੀ। ਜਿਹੜਾ ਨੰਦ ਵੰਸ਼ ਸੀ, ਉਹ ਉਸ ਸਮੇਂ ਮਗਧ ਦਾ ਰਾਜਾ ਸੀ, ਜੋ ਕਿ ਉੱਤਰੀ ਭਾਰਤ ਦਾ ਸਭ ਤੋਂ ਸ਼ਕਤੀਸ਼ਾਲੀ ਰਾਜ ਮੰਨਿਆ ਜਾਂਦਾ ਸੀ ਉਸ ਸਮੇਂ ਮਗਧ। ਨੰਦ ਨੰਦ ਸ਼ਾਸਕ ਦੇ ਕੋਲ ਸੀ ਜਿਹੜਾ ਉਸ ਸਮੇਂ ਦੋ ਲੱਖ ਪੈਦਲ ਸੈਨਾ ਸੀ, ਵੀਹ ਹਜ਼ਾਰ ਘੋੜਸਵਾਰ ਸੈਨਾ ਸੀ, ਦੋ ਹਜ਼ਾਰ ਰਥ ਸੀ ਅਤੇ ਤਿੰਨ ਹਜ਼ਾਰ ਹਾਥੀ ਸੀ। ਨੰਦ ਸ਼ਾਸਕ ਕੋਲ ਇੰਨੀ ਜ਼ਿਆਦਾ ਸੈਨਾ ਸੀ ਅਤੇ ਫਿਰ ਵੀ ਜਿਹੜਾ ਸੀ ਇਹ ਚੰਦਰਗੁਪਤ ਮੌਰੀਆ ਉਸ ਤੋਂ, ਨੰਦ ਤੋਂ ਜਿਹੜੇ ਮਗਧ ਸੀ ਉਹ ਖੋਹਣਾ ਚਾਹੁੰਦਾ ਸੀ, ਜਿਸ ਦੇ ਵਿੱਚ ਉਹ ਸਫਲ ਵੀ ਹੋਇਆ। ਜਦੋਂ ਉਸਨੇ ਮਗਧ ਉੱਤੇ ਜਿੱਤ ਪ੍ਰਾਪਤ ਕੀਤੀ ਤਾਂ ਲਗਭਗ ਸਾਰਾ ਉੱਤਰੀ ਭਾਰਤ ਸੀ ਜਿਹੜਾ ਚੰਦਰਗੁਪਤ ਦੇ ਅਧਿਕਾਰ ਹੇਠ ਆ ਗਿਆ। ਮਗਧ ਦੇ ਜਦੋਂ ਇਹ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਵਾਪਸ ਆਇਆ ਤਾਂ ਮਗਧ ਦੇ ਲੋਕਾਂ ਨੇ ਨੰਦ ਚੰਦਰਗੁਪਤ ਦਾ ਹਾਰਦਿਕ ਸਵਾਗਤ ਕੀਤਾ ਸੀ, ਕਿਉਂਕਿ ਉਹ ਨੰਦ ਰਾਜ ਤੋਂ ਖੁਸ਼ ਨਹੀਂ ਸੀਗੇ। ਨੈਕਸਟ ਹੈਗਾ ਸੇਲਿਊਕਸ ਦੀ ਹਾਰ। ਜਿਹੜਾ ਸੇਲਿਊਕਸ ਸੀਗਾ, ਉਹ ਸਿਕੰਦਰ ਦੀ ਮੌਤ ਪਿੱਛੋਂ ਉਸਦੇ ਇੱਕ ਪ੍ਰਸਿੱਧ ਸੈਨਾਪਤੀਆਂ ਵਿੱਚੋਂ ਗਿਣਿਆ ਜਾਂਦਾ ਸੀ।
ਚੰਦਰਗੁਪਤ ਨੇ ਸੀ ਜਿਹੜਾ ਚੰਦਰਗੁਪਤ ਮੌਰੀਆ ਦੀ ਜਿਹੜੀ ਮਹਾਨ ਸਫਲਤਾ ਸੀ, ਉਹ ਇਸ ਨੂੰ ਸੇਲਿਊਕਸ ਨੂੰ ਹਰਾਉਣਾ ਸੀਗਾ, ਕਿਉਂਕਿ ਇਹ ਸਿਕੰਦਰ ਦਾ ਇੱਕ ਪ੍ਰਸਿੱਧ ਸੈਨਾਪਤੀ ਸੀ। ਸੋ ਜਿਹੜਾ ਚੰਦਰਗੁਪਤ ਮੌਰੀਆ ਸੀ, ਸੇਲਿਊਕਸ ਨੂੰ ਹਰਾਉਣ ਦੇ ਵਿੱਚ ਕਾਮਯਾਬ ਹੋਇਆ। ਇਸ ਦੀ ਇੱਕ ਬਹੁਤ ਵੱਡੀ ਜਿੱਤ ਮੰਨੀ ਜਾਂਦੀ ਹੈ। ਇਹਦੀ ਚੌਥੀ ਜਿੱਤ ਹੈਗੀ ਸੀ ਪੱਛਮੀ ਭਾਰਤ ਦੀ ਜਿੱਤ। ਉੱਤਰੀ ਭਾਰਤ ਨੂੰ ਜਿੱਤਣ ਤੋਂ ਬਾਅਦ ਸੀ ਜਿਹੜਾ ਚੰਦਰਗੁਪਤ ਮੌਰੀਆ ਸੀ, ਉਹਨੇ ਪੱਛਮੀ ਭਾਰਤ ਵੱਲ ਧਿਆਨ ਦਿੱਤਾ ਅਤੇ ਉੱਥੋਂ ਕਈ ਇਲਾਕੇ ਸੀ ਜਿਹੜੇ ਨੇ ਉਸਨੇ ਆਪਣੇ ਜਿਹੜੇ ਅੰਡਰ ਕੀਤੇ। ਉਸ ਤੋਂ ਬਾਅਦ ਦੱਖਣੀ ਭਾਰਤ ਵਿੱਚ ਵੀ ਇਸ ਨੇ ਕਈ ਜਿਹੜੇ ਇਲਾਕੇ ਸੀ ਆਪਣੇ ਅੰਡਰ ਕਰ ਲਏ। ਦੱਖਣੀ ਭਾਰਤ ਵਿੱਚ ਵੀ ਇਹਨੇ ਬਹੁਤ ਜਿੱਤਾਂ ਪ੍ਰਾਪਤ ਕੀਤੀਆਂ। ਨੈਕਸਟ ਹੈਗਾ ਸਾਮਰਾਜ ਦਾ ਵਿਸਥਾਰ। ਇੰਨੀਆਂ ਜ਼ਿਆਦਾ ਜਿੱਤਾਂ ਪ੍ਰਾਪਤ ਕਰਨ ਤੋਂ ਬਾਅਦ ਸੀ ਜਿਹੜਾ ਇਸ ਦੇ ਸਾਮਰਾਜ ਦਾ ਬਹੁਤ ਜ਼ਿਆਦਾ ਵਿਸਥਾਰ ਹੋਇਆ। ਉਸਦਾ ਸਾਮਰਾਜ ਸੀਗਾ ਜਿਹੜਾ ਜਿਵੇਂ ਹਿਮਾਲਿਆ ਤੋਂ ਲੈ ਕੇ ਦੱਖਣ ਵਿੱਚ ਮੈਸੂਰ ਤੱਕ ਅਤੇ ਪੂਰਬ ਵਿੱਚ ਉਹ ਬੰਗਾਲ ਤੋਂ ਲੈ ਕੇ ਉੱਤਰ ਪੱਛਮ ਤੱਕ ਸੀ ਜਿਹੜਾ ਉਸਦਾ ਸਾਮਰਾਜ ਫੈਲਿਆ। ਇਸ ਵਿੱਚ ਅਫਗਾਨਿਸਤਾਨ ਅਤੇ ਬਲੋਚਿਸਤਾਨ ਦੇ ਵਿਸ਼ਾਲ ਪ੍ਰਦੇਸ਼ ਆਏ। ਉਸ ਤੋਂ ਬਾਅਦ ਪੰਜਾਬ, ਸਿੰਧ, ਕਸ਼ਮੀਰ, ਗੰਗਾ ਜਮਨਾ ਦਾ ਦੁਆਬ, ਮਗਧ, ਬੰਗਾਲ, ਮਾਲਵਾ ਅਤੇ ਦੱਖਣੀ ਭਾਰਤ ਦੇ ਮੈਸੂਰ ਤੱਕ ਪ੍ਰਦੇਸ਼ ਸ਼ਾਮਲ ਸੀ, ਪਰੰਤੂ ਇਸ ਵਿੱਚ ਕਲਿੰਗ ਪ੍ਰਦੇਸ਼ ਸ਼ਾਮਲ ਨਹੀਂ ਸੀ। ਇਸ ਵਿਸ਼ੇ ਵਿਸ਼ਾਲ ਸਾਮਰਾਜ ਦੀ ਰਾਜਧਾਨੀ ਸੀ ਜਿਹੜੀ ਪਾਟਲੀਪੁੱਤਰ ਸੀਗੀ। ਇਕੱਲੇ ਕਲਿੰਗ ਨੂੰ ਛੱਡ ਕੇ ਬਾਕੀ ਸਾਰਾ ਸੀ ਜਿਹੜਾ ਸਾਰੇ ਜਿਹੜੇ ਜਿਹੜਾ ਖੇਤਰ ਸੀ ਉਹ ਇਹਦੇ ਅੰਡਰ ਆ ਗਿਆ ਸੀ ਅਤੇ ਪਾਟਲੀਪੁੱਤਰ ਇਹਨੇ ਰਾਜਧਾਨੀ ਚੁਣੀ ਸੀ। ਉਸ ਤੋਂ ਬਾਅਦ ਹੈਗੀ ਇਸ ਦੀ ਮੌਤ। ਚੰਦਰਗੁਪਤ ਨੇ ਚੌਵੀ ਸਾਲਾਂ ਤੱਕ ਰਾਜ ਕੀਤਾ। ਜੈਨਾਨੀਆਂ ਦੇ ਲੇਖਾਂ ਅਨੁਸਾਰ ਉਸ ਨੇ ਆਪਣੇ ਜੀਵਨ ਦੇ ਆਖਰੀ ਸਾਲਾਂ ਵਿੱਚ ਜੈਨ ਮਤ ਨੂੰ ਅਪਣਾ ਲਿਆ ਸੀ ਅਤੇ ਉਹ ਆਪਣੀ ਰਾਜਗੱਦੀ ਨੂੰ ਤਿਆਗ ਕੇ ਤਪ ਲਈ ਦੱਖਣ ਵਿੱਚ ਦੱਖਣ ਵੱਲ ਚਲਾ ਗਿਆ ਸੀ। ਉਸ ਨੇ ਉਪ ਉਪਵਾਸ ਦੁਆਰਾ ਦੋ ਸੌ ਅਠਾਨਵੇਂ ਈਸਵੀ ਪੂਰਬ ਵਿੱਚ ਆਪਣੇ ਜਿਹੜੇ ਪ੍ਰਾਣ ਸੀ ਉਹ ਤਿਆਗ ਦਿੱਤੇ ਸੀ। ਭਾਵ ਕਿ ਜਿਹੜੀ ਉਸ ਦੀ ਮੌਤ ਸੀ ਉਹ ਦੋ ਸੌ ਅਠਾਨਵੇਂ ਈਸਵੀ ਪੂਰਬ ਵਿੱਚ ਹੋਈ ਸੀ।